ਹਾਂਜੀ, ਖੜੇ ਆ ਨਗਰ ਕੌਂਸਲ ਦੋਰਾਹਾ ਦੇ ਅੱਗੇ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ, ਚੋਣ ਕਮਿਸ਼ਨ ਵੱਲੋਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਉਹਨਾਂ ਦੇ ਫਾਰਮ ਭਰਨ ਦਾ, ਨਾਮਜ਼ਦਗੀ ਪੱਤਰ ਭਰਨ ਦਾ ਅੱਜ ਆਖਰੀ ਦਿਨ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਨੂੰ ਲੈ ਕੇ ਅੱਜ ਨਗਰ ਕੌਂਸਲ ਦੋਰਾਹਾ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਮੈਂਬਰਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ ਤੇ ਇੱਥੇ ਜੋ ਅਕਾਲੀ ਦਲ, ਕਾਂਗਰਸ ਅਤੇ ਹੋਰ ਜੋ ਸੱਤਾਧਾਰੀ ਪਾਰਟੀ ਹੈ, ਇਸ ਦੇ ਮੈਂਬਰ ਇੱਥੇ ਆਪਣੇ ਫਾਰਮ ਭਰਨ ਦੇ ਲਈ ਇੱਥੇ ਮੌਜੂਦ ਨੇ। ਜੋ 2850 ਜੋ ਮੈਂਬਰ ਨੇ ਚੁਣੇ ਜਾਣੇ ਨੇ ਤੇ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਵੱਖ-ਵੱਖ ਪਾਰਟੀਆਂ ਦੇ ਲੀਡਰ ਆਗੂ ਇੱਥੇ ਖੜੇ ਨੇ ਤੇ ਆਓ ਕਰਦੇ ਇਹਨਾਂ ਨਾਲ ਗੱਲਬਾਤ। ਜਾ ਰਹੇ ਨੇ, ਕਿਸ ਤਰ੍ਹਾਂ ਭਰੇ ਜਾ ਰਹੇ ਨੇ ਤੇ ਇਹਨਾਂ ਨੂੰ ਕੋਈ ਮੁਸ਼ਕਲ ਆ ਰਹੀ ਹੈ, ਅਗਰ ਮੁਸ਼ਕਲ ਆ ਰਹੀ ਹੈ ਤਾਂ ਕਿਹੜੀ ਮੁਸ਼ਕਲ ਆ ਰਹੀ ਹੈ? ਜੀ ਭਰਾ ਜੀ, ਕੀ ਨਾਂ ਜੀ?
ਬਲਵੀਰ ਸਿੰਘ ਜਰਗੀਆ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਜਰਗਾ ਜੀ।
ਤੇ ਅੱਜ ਤੁਸੀਂ ਇੱਥੇ ਜੋ ਫਾਰਮ ਭਰਨ ਆਏ ਹੋ, ਬਲਾਕ ਸੰਮਤੀ ਦੇ ਭਰਨ, ਜ਼ਿਲ੍ਹਾ ਪ੍ਰੀਸ਼ਦ ਭਰਨ ਆਏ ਹੋ?
ਹਾਂਜੀ ਹਾਂਜੀ। ਮੈਂ ਬਲਾਕ ਸੰਮਤੀ ਜੀ।
ਅੱਛਾ ਜੀ, ਤੇ ਕਿਹੜੀ ਪਾਰਟੀ ਨੂੰ ਤੁਸੀਂ ਬਿਲੋਂਗ ਕਰਦੇ ਹੋ?
ਮੈਂ ਬਹੁਜਨ ਸਮਾਜ ਪਾਰਟੀ ਜੀ।
ਤੇ ਲੱਗ ਰਿਹਾ ਵੀ ਠੀਕ ਤਰ੍ਹਾਂ ਭਰੇ ਜਾ ਰਹੇ ਨੇ, ਕੋਈ ਮੁਸ਼ਕਲ ਤਾਂ ਨਹੀਂ ਆ ਰਹੀ?
ਨਹੀਂ, ਮੁਸ਼ਕਲ ਤਾਂ ਜੀ ਮੈਂ ਸਿਰਫ ਇੱਕ ਮਿੰਟ ਆ ਗੇਟ ਬੰਦ ਕਰ ਰਿਹਾ ਸੀਗਾ, ਮੈਂ ਇੱਥੇ ਆ ਗਿਆ ਸੀਗਾ, ਇਹਨਾਂ ਨੇ ਮੈਨੂੰ ਅੰਦਰ ਨਹੀਂ ਵੜਨ ਦਿੱਤਾ।
ਅੱਛਾ ਜੀ।
ਹਾਂਜੀ।
ਕਿੰਨੇ ਵਜੇ ਤੱਕ ਟਾਈਮ ਸੀਗਾ ਇਹਨਾਂ ਦਾ?
ਇਹਨਾਂ ਦਾ ਖਾਲੀ ਕਹਿੰਦੇ 3 ਵਜੇ ਦਾ, ਤੇ ਜੀ ਬਹੁਤ ਘੱਟ ਟਾਈਮ ਆ ਵੈਸੇ, ਜੇ 3 ਵਜੇ ਦਾ 5 ਵਜੇ ਤੱਕ ਤਾਂ ਚਾਹੀਦਾ ਜੀ ਘੱਟੋ ਘੱਟ। ਬਹੁਤ ਸਾਰੇ ਜੀ ਮਗਰ ਵੀ ਰਹਿੰਦੇ ਨੇ। ਠੀਕ ਆ ਨਹੀਂ?
ਤੁਸੀਂ ਲੇਟ ਕਿਉਂ ਹੋ ਗਏ? ਤੁਸੀਂ ਆਏ ਸੀਗੇ ਮਤਲਬ ਵੀ ਹੁਣ ਅੱਜ ਫਾਰਮ ਲਾਸਟ ਤਰੀਕ ਹੈ।
ਦੇਖੋ ਜੀ ਦੇਖੋ ਲੇਟ ਤੇ ਦੇਖੋ ਜੀ ਟਾਈਮ ਤਾਂ ਲੱਗੇ ਜਾਂਦਾ ਜੀ, ਹੁਣ ਇਹਨਾਂ ਟਾਈਮ ਬਹੁਤ ਘੱਟ ਦਿੱਤਾ।
ਤੁਸੀਂ ਜਿਵੇਂ ਐਨਓਸੀ ਲੈਣੀ ਉਧਰੋਂ ਦੂਸਰੇ ਪਾਸੋਂ ਨਗਰ ਬੀਡੀਪੀਓ, ਉਧਰ ਟਾਈਮ ਲੱਗਿਆ ਜ਼ਿਆਦਾ।
ਠੀਕ ਆ ਨਹੀਂ? ਹਾਂਜੀ, ਉੱਥੇ ਹਾਂਜੀ ਐਨਓਸੀ ਲੈਣ ਲੱਗੇ ਜੀ ਉਧਰ, ਫਿਰ ਉਹ ਮਤਲਬ ਸਾਇੰਸ ਸੂਨ ਕਰਨ ਉੱਥੇ ਟਾਈਮ ਲੱਗ ਗਿਆ।
ਹਾਂ, ਟਾਈਮ ਤੇ ਆ ਗਏ ਸੀ,
ਅਸੀਂ ਟਾਈਮ ਤੇ ਆ ਗਏ ਸੀ। ਹਾਂ, ਅਸੀਂ ਟਾਈਮ ਤੇ ਆ ਗਏ ਸੀ, ਮੈਂ ਅੰਦਰ ਗੇਟ ਤੇ ਹੀ ਵੜ ਗਏ ਸੀ, ਮੈਨੂੰ ਅੱਗੇ ਨਹੀਂ ਜਾਣ ਦਿੱਤਾ ਉਹਨਾਂ ਨੇ।
ਅੱਗੇ ਨਹੀਂ ਜਾਣ ਦਿੱਤਾ। ਤੁਸੀਂ 3 ਵਜੇ ਪਹੁੰਚ ਗਏ ਸੀਗੇ ਇੱਥੇ।
ਹਾਂਜੀ ਹਾਂਜੀ, ਇਹਨਾਂ ਨੇ ਹਾਂਜੀ ਹਾਂਜੀ, 3 ਵਜੇ ਅਸੀਂ ਪਹੁੰਚ ਗਏ ਸੀ ਇੱਥੇ। ਸਹੀ ਸਹੀ। ਜਾਣੀ ਵੀ ਇਹ
ਅੱਛਾ, ਤੁਹਾਡੇ ਵੱਲ ਹੁਣ ਤੁਹਾਡੇ ਕਾਗਜ਼ ਨਹੀਂ ਭਰੇ ਜਾ ਰਹੇ, ਤੁਸੀਂ ਫਿਰ ਕਿੱਦਾਂ ਕੰਟੈਸਟ ਕਰੇਂਗੇ ਉਹ ਮਤਲਬ ਲੋਕਤੰਤਰ?
ਦੇਖੋ ਜੀ ਹੁਣ ਕੀ ਕਰ ਸਕਦੇ ਹਾਂ ਜੀ, ਹੁਣ ਕਰ ਵੀ ਕੀ ਸਕਦੇ ਹਾਂ ਜੀ। ਹੁਣ ਅਸੀਂ ਤਾਂ 2000 ਰੁਪਈਆ ਲਾਇਆ ਵੀ ਇਹਦੇ ਤੇ, ਇਹ ਸਾਡਾ ਅਸੀਂ ਲੇਬਰ ਵਾਲੇ ਮਜ਼ਦੂਰ ਬੰਦੇ ਆ ਯਾਰ, 2000 ਰੁਪਈਆ ਖਰਚਿਆ ਕੋਲੋਂ, ਸਾਨੂੰ ਕਿਹੜਾ ਕਿਸੇ ਪਾਰਟੀ ਨੇ ਪੈਸੇ ਦੇਣੇ ਨੇ?
ਹਾਂਜੀ। ਹੂੰ ਹੂੰ ਹੂੰ
ਠੀਕ ਹੈ ਨਹੀਂ? ਸਾਨੂੰ ਕਿਸੇ ਕੋਈ ਪਾਰਟੀ ਨੇ ਪੈਸੇ ਤਾਂ ਨਹੀਂ ਦੇਣੇ।
ਬਿਲਕੁਲ।
ਠੀਕ ਆ, 2000 ਰੁਪਈਆ ਕੋਲੋਂ ਖਰਚਾ ਕੀਤਾ ਇਹਦੇ ਤੇ, ਸਾਨੂੰ ਕੀ ਫਾਇਦਾ ਇਹਦੇ ਤੇ ਖਰਚਾ?
ਤੁਹਾਡੇ ਕਾਗਜ਼ ਪੱਤਰ ਉਧਰੋਂ ਸਹੀ ਓਕੇ ਹੋ ਗਿਆ ਅੱਗੇ ਉਧਰੋਂ?
ਹਾਂ ਹਾਂ ਜੀ, ਫਿਲਹਾਲ ਤਾਂ ਸਾਡੇ ਕੋਲੋਂ ਤਾਂ ਓਕੇ ਨੇ ਜੀ, ਬਾਕੀ ਤਾਂ ਉਹਨਾਂ ਨੇ ਓਕੇ ਕਰ ਲੈਣੇ, ਅਸੀਂ ਤਾਂ ਓਕੇ ਕਰ ਲੈਂਦੇ ਆਪਣੇ ਜੀ।
ਠੀਕ ਹੈ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਠੀਕ ਆ ਨਹੀਂ? ਮੰਗ ਤਾਂ ਜੀ ਹੁਣ ਇਹੀ ਹੈ ਸਾਡੇ ਜੇ ਜਮਾ ਹੋ ਜਾਣ, ਚਲੋ ਸਾਡਾ ਆਪਣਾ ਸਾਡਾ ਤਾਂ ਸ਼ੌਕ ਹੀ ਹੈ ਇਹ ਮੰਨ ਕੇ ਚਲੋ ਵੀ ਮਤਲਬ ਲੋਕਾਂ ਲਈ ਖੜਨਾ।
ਹੂੰ ਹੂੰ
ਠੀਕ ਆ ਨਹੀਂ? ਨਹੀਂ ਤਾਂ ਪਾਰਟੀ ਤੁਹਾਨੂੰ ਪਤਾ ਹੀ ਆ ਵੀ ਇਹ ਕਰਦੇ ਕਰਾਉਂਦੇ ਤੁਹਾਨੂੰ ਪਤਾ ਹੀ ਆ ਇਹਨਾਂ ਦਾ। ਵੈਸੇ ਮੈਂ ਵੀ ਇਹ ਪਹਿਲਾਂ ਜਿਹੜੀ ਟਾਈਮ ਬਹੁਤ ਇਹਨਾਂ ਨੇ ਘੱਟ ਦਿੱਤਾ ਇਹਨਾਂ ਦੇ, ਇਹ ਟਾਈਮ ਮਤਲਬ ਇਹਨਾਂ ਨੂੰ ਹੋਰ ਚਾਹੀਦਾ ਸੀ।
ਕਿ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ ਤੇ ਸਾਡੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਰਦਾਰ ਜਗਦੇਵ ਸਿੰਘ ਬੋਪਾਰਾਏ ਜੀ। ਹਾਂਜੀ ਬੋਪਾਰਾਏ ਸਾਹਿਬ, ਤੁਸੀਂ ਅੱਜ ਇੱਥੇ ਪੁੱਜੇ ਹੋ ਤੇ ਇੱਥੇ ਉਮੀਦਵਾਰਾਂ ਵੱਲੋਂ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ, ਕਿਹੜੀਆਂ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਦਿੱਕਤਾਂ ਦਾ ਇਸ ਤਰ੍ਹਾਂ ਹੈ ਜੀ, ਟਾਈਮ ਹੈਗਾ ਸੀ 11 ਤੋਂ 3 ਤੱਕ।
ਕਾਰਨ ਇਹ ਹੈ, ਕੁਝ ਸਾਡੇ ਭਰਾ ਨੇ ਜਿਹੜੇ, ਉਹ ਇੱਕ ਅੱਧਾ ਮਿੰਟ ਲੇਟ ਹੋਏ, ਇੱਕ ਅੱਧਾ ਮਿੰਟ ਚਲੋ ਲੇਟ ਹੋ ਗਏ।
ਹਾਂਜੀ।
ਉਸ ਤੋਂ ਬਾਅਦ ਉਹ ਗੇਟ ਤੇ ਖੜੇ ਰਹੇ, ਖੜੇ ਰਹੇ। ਇੱਕ ਘੰਟਾ ਖੜਨ ਤੋਂ ਬਾਅਦ 4:05 ਦੇ ਲਗਭਗ ਇੱਕ ਬੰਦੇ ਫਾਈਲ ਲੈ ਕੇ ਆਏ, ਤਿੰਨ ਬੰਦੇ ਸੀ ਉਹ। ਉਹ ਸਿਰਫ ਬਹਾਨੇ ਨਾਲ ਸਾਡਾ ਆਹ ਗਵਾਹੀ ਹੈ, ਜੇ ਹੈ, ਉਹ ਹੈ ਕਰਕੇ ਉਹਨਾਂ ਨੇ ਬੰਦੇ ਜਿਹੜੇ ਮਹਿਕਮੇ ਆਪਣੇ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਸੀ, ਉਹਨਾਂ ਨੇ ਉਹ ਬੰਦੇ ਅੰਦਰ ਭੇਜੇ। ਔਰ ਸਾਡਾ ਜਿਹੜਾ ਕੈਂਡੀਡੇਟ ਸੀ ਚੀਮਿਆਂ ਤੋਂ ਆਪਣੇ ਗੁਰਮੀਤ ਸਿੰਘ ਜੀ ਨਾਮ ਹੈ ਉਹਨਾਂ ਦਾ।
ਹਾਂਜੀ।
ਉਹ ਉਸ ਟਾਈਮ ਦਾ ਖੜਾ ਸੀ, ਇੱਕ ਘੰਟਾ ਹੋ ਗਿਆ ਸੀ ਖੜੇ ਨੂੰ, ਉਹਨੂੰ ਅੰਦਰ ਨਹੀਂ ਜਾਣ ਦਿੱਤਾ। ਇਹ ਸਿਸਟਮ ਵਧੀਆ ਨਹੀਂ ਚੱਲ ਰਿਹਾ। ਜਿਸ ਤਰ੍ਹਾਂ ਕਹਿੰਦੇ ਨੇ ਵੀ ਅਸੀਂ ਬੜਾ ਸਾਫ਼ ਕੰਮ ਕਰ ਰਹੇ ਹਾਂ, ਸਾਫ਼ ਨਹੀਂ ਹੈਗਾ, ਧੋਖਾਧੜੀ ਹੈਗੀ ਹੈ ਇਹਦੇ ਵਿੱਚ, ਗੜਬੜ ਹੈਗੀ ਹੈ। ਕਿਉਂ ਜਾਂ ਤਾਂ ਸਾਰਿਆਂ ਨੂੰ ਇੱਕ ਨਿਗਾਹ ਨਾਲ ਦੇਖੋ, ਇਹ ਦੋ ਨਿਗਾਹ ਅਲੱਗ-ਅਲੱਗ ਦਿਖ ਰਹੇ ਨੇ। ਆਪਣੇ ਆਪ ਨੂੰ ਪੇਸ਼ ਕਰਨਾ ਚਾਹੁੰਦੇ ਨੇ ਵੀ ਅਸੀਂ ਬਿਲਕੁਲ ਸਾਫ਼ ਚੱਲ ਰਹੇ ਹਾਂ, ਪਰ ਹੈ ਗੜਬੜ ਪੂਰੀ।
ਹਾਂਜੀ।
ਪਰ ਫਿਰ ਵੀ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਅਕਾਲੀ ਦਲ ਦੀ ਜਿੱਤ ਯਕੀਨੀ ਹੈ, ਪੱਕੀ ਹੈ। ਅਕਾਲੀ ਦਲ ਇਸ ਪਾਇਲ ਹਲਕੇ ਦੇ ਵਿੱਚ ਪੱਕਾ ਜਿੱਤ ਹਾਸਲ ਕਰੂਗਾ। ਸਾਡੇ ਨਾਲ ਮਨਜੀਤ ਸਿੰਘ ਮਦਨੀਪੁਰ ਸਾਹਿਬ ਹਲਕਾ ਇੰਚਾਰਜ ਪਾਇਲ ਤੋਂ, ਉਹ ਵੀ ਖੜੇ ਨੇ, ਇਹ ਵੀ ਸਾਰਾ ਕੁਝ ਦੇਖ ਰਹੇ ਨੇ। ਆ ਤੁਸੀਂ ਬੇਸ਼ੱਕ ਇਹਨਾਂ ਨੂੰ ਕੋਈ ਜਾਣਕਾਰੀ ਲੈਣੀ ਹੈ ਤਾਂ ਵੀ ਲੈ ਸਕਦੇ ਹੋ।
ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਐਸਐਚਓ ਨੇ ਕਿਹਾ ਕਿ ਉਹ ਵੀਡੀਓਗ੍ਰਾਫੀ ਕਰਾ ਰਹੇ ਨੇ, ਬਿਲਕੁਲ ਟਰਾਂਸਪੇਰੈਂਸੀ ਹੈ ਤੇ ਕੋਈ ਵੀ ਉਮੀਦਵਾਰ ਅੰਦਰ ਨਹੀਂ ਵਾੜਿਆ ਗਿਆ। ਦੂਸਰੇ ਪਾਸੇ ਜੋ ਇੱਥੇ ਵਰਕਰ ਖੜੇ ਨੇ ਜਾਂ ਤੁਸੀਂ ਇੱਥੇ ਇਹ ਗੱਲ ਨੋਟ ਕੀਤੀ ਹੈ ਕਿ ਬਾਹਰੋਂ ਉਮੀਦਵਾਰ ਅੰਦਰ ਵਾੜੇ ਜਾ ਰਹੇ ਨੇ?
ਨਹੀਂ, ਉਹੀ ਹੈ ਜੀ, ਮੰਨ ਲਓ ਕੋਈ ਪੇਪਰ ਘਟ ਗਿਆ, ਕਿਸੇ ਦਾ ਕੋਈ ਪੇਪਰ ਰਹਿ ਗਿਆ, ਚਲੋ ਠੀਕ ਹੈ, ਬੰਦਾ ਲਿਆ ਸਕਦਾ ਹੈ, ਠੀਕ ਹੈ, ਪਰ ਇਹ ਥੋੜਾ ਵੀ ਤਿੰਨ ਬੰਦੇ ਇਕੱਠੇ ਜਾਣਗੇ।
ਹਾਂਜੀ। ਬਿਲਕੁਲ।
ਇੱਕ ਬੰਦਾ ਜਾ ਕੇ ਲਿਆ ਸਕਦਾ ਹੈ, ਅਗਲੇ ਦੇ ਕੋਲ ਫਾਈਲ ਫੜੀ ਹੋਈ ਹੈ। ਠੀਕ ਹੈ ਜੀ, ਸਾਡੇ ਕੋਲ ਤਾਂ ਪਾਵਰ ਨਹੀਂ ਹੈਗੀ ਅਸੀਂ ਜਾ ਕੇ ਕੈਮਰੇ ਚੈੱਕ ਕਰ ਲਈਏ, ਸਾਡੇ ਕੋਲ ਤਾਂ ਕੋਈ ਪਾਵਰ ਨਹੀਂ ਹੈ। ਇਹ ਤਾਂ ਡਿਪਾਰਟਮੈਂਟ ਦੇ ਕੋਲ ਪਾਵਰ ਹੈ ਜੀ, ਗੱਲ ਤਾਂ ਇਹ ਹੈ। ਇਸ ਕਰਕੇ ਸਾਨੂੰ ਤਾਂ ਇਹ ਘਪਲੇ ਘਪਲਾ ਦਿਸ ਰਿਹਾ ਸਾਰੇ ਪਾਸੇ।
ਲੱਗਦਾ ਵੀ ਜੋ ਪ੍ਰਸ਼ਾਸਨ ਹੈ ਸੱਤਾਧਾਰੀ ਪਾਰਟੀ ਦੇ ਹੱਕ 'ਚ ਭੁਗਤ ਰਿਹਾ ਹੈ।
ਹਾਂਜੀ, ਉਹ ਤਾਂ ਹੁਣ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਸਾਡੇ ਨਾਲੋਂ ਜ਼ਿਆਦਾ ਦੇਖਦੇ ਹੋ।
ਹਾਂਜੀ।
ਹਾਂ, ਤੁਹਾਡੀ ਲਾਈਨ ਹੈ ਇਹ, ਤੁਸੀਂ ਚੈੱਕ ਕਰੋ, ਤੁਹਾਡੇ ਸਾਹਮਣੇ ਸਾਰਾ ਕੁਝ ਦੇਖ ਰਹੇ ਆ। ਦੇਖ ਲਓ, 1 ਘੰਟੇ ਤੋਂ ਬਾਅਦ ਬੰਦਾ ਅੰਦਰ ਐਂਟਰ ਹੁੰਦਾ, ਸਾਡਾ ਬੰਦਾ 1 ਘੰਟੇ ਤੋਂ ਉੱਪਰ ਇੱਥੇ ਖੜਾ ਹੈ, ਇਹ ਚੱਕਰ ਹੈ ਜੀ।
ਕੀ ਅਪੀਲ ਕਰਨਾ ਚਾਹੋਗੇ ਆਪਣੇ ਵੋਟਰਸ ਨੂੰ, ਸਪੋਰਟਰਸ ਨੂੰ?
ਅਪੀਲ ਤਾਂ ਅਸੀਂ ਇਹੀ ਕਰਦੇ ਹਾਂ, ਅਸੀਂ ਆਪ ਵੀ ਉਦੋਂ ਦੇ ਜਿੱਦਣ ਦੇ ਚੋਣਾਂ ਦਾ ਐਲਾਨ ਹੋਇਆ ਸ਼ੁਰੂ ਕੀਤਾ ਹੋਇਆ ਵੀ ਆਪਾਂ ਜਿਹੜੇ ਜਿਹੜੇ ਕੈਂਡੀਡੇਟ ਦੇ ਸਾਡੇ ਉਮੀਦਵਾਰ ਭਰਾ ਜਿਨ੍ਹਾਂ ਨੇ ਪੇਪਰ ਭਰੇ ਨੇ, ਪੂਰਾ ਜ਼ੋਰ ਲਾ ਦਿਓ ਔਰ ਕੁਝ ਕਰਕੇ ਦਿਖਾਓ। ਔਰ ਸਾਰੇ ਵੋਟਰ ਭਰਾਵਾਂ ਨੂੰ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਜਿਤਾਓ, ਤਾਂ ਜੋ ਜਿਹੜਾ ਪੰਜਾਬ ਦੇ ਵਿੱਚ ਇੰਨਾ ਸਿਸਟਮ ਖਰਾਬ ਹੋ ਚੁੱਕਿਆ ਹੈ, ਇੰਨੀ ਧੱਕੇਸ਼ਾਹੀ ਹੋ ਰਹੀ ਹੈ ਔਰ ਸਿਸਟਮ ਸਾਰਾ ਹੀ ਵਿਗੜਿਆ ਹੋਇਆ। ਇਹ ਲੋਕਾਂ ਦਾ ਮੈਂ ਤੁਹਾਨੂੰ ਇੱਕ ਹੋਰ ਦੱਸਾਂ।
ਹਾਂਜੀ।
ਇੱਥੇ ਪਾਇਲ ਦੇ ਵਿੱਚ ਦੀਵਾਲੀ ਦੁਸਹਿਰੇ ਵਾਲੇ ਬੋਰਡ ਲਾਉਂਦੇ ਨੇ, ਸਾਰੇ ਲੋਕ ਲਾਉਂਦੇ ਨੇ, ਚਲੋ ਠੀਕ ਹੈ। ਇਹਨਾਂ ਨੇ ਇੰਨਾ ਗਲਤ ਸਿਸਟਮ ਇੱਥੇ ਚੱਲਿਆ ਹੋਇਆ ਹੈ। ਸਾਡੇ ਜਿਹੜੇ ਬੋਰਡ ਲੱਗੇ ਸੀ ਸ਼੍ਰੋਮਣੀ ਅਕਾਲੀ ਦਲ ਦੇ, ਪਹਿਲੀ ਗੱਲ ਤਾਂ ਬੋਰਡ ਦੇ ਉੱਪਰ ਬੋਰਡ ਲਵਾਏ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਦਾ ਬੋਰਡ ਇੱਕ ਝਰੀਟਾਂ ਪਤਾ ਨਹੀਂ ਕਿਹਨੇ ਮਾਰੀਆਂ, ਕੀ ਕਰਿਆ। ਫਿਰ ਉਹ ਤੋਂ ਬਾਅਦ ਫਿਰ ਕਹਿੰਦੇ ਨੇ ਸਾਡੇ ਤੁਸੀਂ ਬੋਰਡ ਪਾੜਦੇ, ਆਪੇ ਬੋਰਡ ਪੜਾਉਂਦੇ ਨੇ। ਸਾਡੇ ਕਈ ਜਗ੍ਹਾ ਤੇ ਬੋਰਡ ਪਾਟੇ ਗਏ। ਫਿਰ ਇਹਨਾਂ ਨੂੰ ਇੱਕ ਹੋਰ ਦੇਖੋ, ਤੁਹਾਨੂੰ ਸਪੈਸ਼ਲ ਦੱਸਾਂ ਗੱਲ। ਇੱਕ ਪਾਸੇ ਤਾਂ ਇਹ ਧਾਰਮਿਕ ਸਮਾਗਮ ਮੰਗਾ ਰਹੇ ਨੇ।
ਹਾਂਜੀ।
ਬਾਬਾ ਜੀ ਦੇ ਪਿੱਛੇ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸਮਾਗਮ ਮਨਾਇਆ ਹੈ।
ਹਾਂਜੀ, ਬਿਲਕੁਲ।
ਇੱਕ ਪਾਸੇ ਤਾਂ ਕਹਿੰਦੇ ਨੇ ਸਾਡੀ ਬੜੀ ਸ਼ਰਧਾ ਹੈ, ਦੂਜੇ ਪਾਸੇ ਇਹਨਾਂ ਨੇ ਬੰਦਿਆਂ ਨੇ ਪਾਇਲ ਮੰਡੀ ਦੇ ਵਿੱਚ, ਔਰ ਸਾਰੇ ਲੋਕਾਂ ਨੇ ਦੇਖਿਆ, ਸਾਡਾ ਗੁਰੂ ਨਾਨਕ ਦੇਵ ਜੀ ਦੀ ਫੋਟੋ ਸੀ ਲੱਗੀ ਹੋਈ, ਇੱਕ ਬਾਦਲ ਸਾਹਿਬ ਦੀ ਸੀ, ਠੀਕ ਹੈ ਜੀ, ਉਸ ਦੇ ਉੱਪਰ ਇਹਨਾਂ ਨੇ ਬੋਰਡ ਲਾਇਆ।
ਬਿਲਕੁਲ। ਬਿਲਕੁਲ ਬਿਲਕੁਲ।
ਦੇਖੋ, ਮਤਲਬ ਇੱਕ ਪਾਸੇ ਤਾਂ ਕਹਿੰਦੇ ਨੇ ਅਸੀਂ ਬੜੇ ਧਾਰਮਿਕ ਹੈ, ਦੂਜੇ ਪਾਸੇ ਇਹਨਾਂ ਨੂੰ ਗੁਰੂਆਂ ਦੀ ਕਦਰ ਕਰਨ ਦਾ ਨਹੀਂ ਪਤਾ। ਇਹ ਬੜਾ ਕੁਛ ਹੈ, ਬਹੁਤ ਸਿਸਟਮ ਹੈ ਜੀ, ਸਾਰੇ ਪਾਸੇ ਸਿਸਟਮ ਵਿਗੜਿਆ ਪਿਆ।
ਲੱਗਦਾ ਕਿ ਜੇ ਬਦਲਾਅ ਉਲਟੀ ਦਿਸ਼ਾ ਵੱਲ ਚੱਲ ਪਿਆ।
ਉਹ ਤਾਂ ਲੋਕਾਂ ਨੇ ਕਰਨਾ ਜੀ, ਪਬਲਿਕ ਨੂੰ ਸਾਰਾ ਕੁਝ ਦਿਖ ਰਿਹਾ। ਕੋਈ ਸਿਸਟਮ ਬੜਾ ਖਰਾਬ ਹੈ, ਬਹੁਤ ਜ਼ਿਆਦਾ ਸਿਸਟਮ ਖਰਾਬ ਹੋਇਆ। ਅਗਰ ਪੰਜਾਬ ਨੂੰ ਬਚਾਉਣਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਉਹਨੂੰ ਲੈ ਕੇ ਆਓ, ਤਾਂ ਪੰਜਾਬ ਦੀ ਖੇਤਰੀ ਪਾਰਟੀ ਹੈ, ਉਹਨੇ ਪੰਜਾਬ ਬਾਰੇ ਸੋਚਣਾ ਹੈ।
ਲੱਗਦਾ ਕਿ ਅਕਾਲੀ ਦਲ ਮੁੜ ਆਪਣੇ ਆਧਾਰ ਵੱਲ ਜਾ ਰਿਹਾ।
ਹਾਂ ਜੀ, ਬਿਲਕੁਲ ਜੀ। ਤਰਨ ਤਾਰਨ ਤੁਸੀਂ ਦੇਖੋ, ਅਕਾਲੀ ਦਲ ਦੂਸਰੇ ਨੰਬਰ ਤੇ ਰਿਹਾ। ਇੰਨਾ ਧੱਕਾ ਕਰਨ ਦੇ ਬਾਵਜੂਦ ਬੜੇ ਬੰਦੇ ਨਜਾਇਜ਼ ਪਰਚੇ ਹੋਏ, ਬੜਾ ਕੁਝ ਹੋਇਆ, ਫਿਰ ਵੀ ਸਾਡੇ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਉਹਨਾਂ ਦੀ ਅਗਵਾਈ ਬਹੁਤ ਵਧੀਆ ਸੀ ਔਰ ਲੋਕਾਂ ਨੇ ਦੇਖ ਲਿਆ ਵੀ ਖੇਤਰੀ ਪਾਰਟੀ ਤੋਂ ਬਿਨਾਂ ਪੰਜਾਬ ਦਾ ਸਿਸਟਮ ਠੀਕ ਨਹੀਂ ਹੋ ਸਕਦਾ। ਇਸ ਕਰਕੇ ਖੇਤਰੀ ਪਾਰਟੀ ਲਿਆਣੀ ਸ਼੍ਰੋਮਣੀ ਅਕਾਲੀ ਦਲ ਬਹੁਤ ਜ਼ਰੂਰੀ ਹੈ।
ਧੰਨਵਾਦ ਜੀ। ਕੀ ਨਾਂ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਰਾਜਗੜ੍ਹ ਜੀ।
ਤੇ ਅੱਜ ਤੁਸੀਂ ਇੱਥੇ ਬਲਾਕ ਸੰਮਤੀ ਤੇ ਨਗਰ ਕੌਂਸਲ ਜੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ, ਫਾਰਮ ਭਰਨ ਆਏ ਹੋ ਤੁਸੀਂ, ਇੱਥੇ ਬਾਹਰ ਖੜੇ ਹੋ ਗੇਟ ਦੇ, ਕੀ ਕਾਰਨ ਹੈ?
ਮੈਂ ਜੀ ਟ੍ਰੈਫਿਕ ਦੇ ਵਿੱਚ ਫਸ ਗਿਆ, ਬਹੁਤ ਤੇਜ਼ ਆਇਆ। ਸਵੇਰ ਦੇ ਭੁੱਖੇ ਭਾਣੇ ਫਿਰਦੇ ਆ, 2000 ਰੁਪਏ ਕਾਗਜ਼ਾਂ ਦੇ ਲੱਗ ਗਏ। ਸਾਰੇ ਓਕੇ ਕਰਾ ਕੇ ਲੈ ਕੇ ਆਏ ਕਾਗਜ਼, ਕੋਈ ਕਮੀ ਨਹੀਂ ਰਹੀ। ਬਸ ਆ 20 ਕੁ ਮਿੰਟ ਲੇਟ ਹੋਣ ਕਾਰਨ ਸਾਨੂੰ ਅੰਦਰ ਨਹੀਂ ਵੜਨ ਦਿੱਤਾ ਜਾਂਦਾ। ਇਹ ਨਲਾਇਕੀ ਸਰਕਾਰਾਂ ਦੀ ਆ। ਸਰਕਾਰਾਂ ਫੁੱਦੂ ਬਣਾਉਣ ਲੱਗੀ ਆ ਲੋਕਾਂ ਨੂੰ। ਟਾਈਮ ਕਿਉਂ ਘੱਟ ਦਿੰਦੀ ਆ? ਸਿੱਧਾ ਦਵੇ, 4-5 ਦਿਨ ਦਾ ਟਾਈਮ ਹੋਰ ਦਵੇ। ਜਿਹਨੇ ਖੜਨਾ ਉਹ ਪਿਆਰ ਨਾਲ ਤਾਂ ਖੜੇ।
ਨਹੀਂ, ਇਹ 1 ਤਰੀਕ ਤੋਂ ਮਤਲਬ ਫਾਰਮ ਭਰੇ ਜਾ ਰਹੇ ਸੀ, ਤੁਸੀਂ ਅੱਜ ਆਖਰੀ ਦਿਨ ਪਹੁੰਚੇ ਹੋ, 3 ਦਿਨ ਤੁਹਾਨੂੰ ਪਹਿਲਾਂ ਵੀ ਤੁਹਾਡੇ ਕੋਲ ਸੀਗੇ।
ਸਰ, ਸਾਡੇ ਮਰਗ ਹੋ ਗਈ ਸੀ, ਉਹਦੇ ਵਿੱਚ ਫਸ ਗਏ।
ਅੱਛਾ। ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਇਹ ਆ, ਸਾਡਾ ਇਹਦਾ ਹਿਸਾਬ ਦਿੱਤਾ ਜਾਵੇ,
ਵੀ ਤੁਹਾਡੇ ਫਾਰਮ ਜਮ੍ਹਾਂ ਕੀਤੇ ਜਾਣ।
ਜਮ੍ਹਾਂ ਕੀਤੇ ਜਾਣ।
ਹਾਂਜੀ ਵੀਰ ਜੀ, ਕੀ ਨਾਂ ਜੀ?
ਮੇਰਾ ਨਾਮ ਮਨਜੀਤ ਸਿੰਘ ਮਦਨੀਪੁਰ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਪਾਇਲ।
ਹਾਂਜੀ, ਜਿਸ ਤਰ੍ਹਾਂ ਕਿ ਬਲਾਕ ਸੰਮਤੀ ਤੇ ਜੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਜੋ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ, ਅੱਜ ਆਖਰੀ ਦਿਨ ਹੈ, ਜੋ ਉਮੀਦਵਾਰਾਂ ਦੇ ਵਿੱਚ ਰੋਸ ਹੈ, ਉਹਨਾਂ ਵਿੱਚ ਇੱਕ ਇਹ ਪਾਇਆ ਜਾ ਰਿਹਾ ਕਿ ਉਹਨਾਂ ਦੇ ਜੋ ਕਾਗਜ਼ ਨੇ ਨਹੀਂ ਫੜੇ ਜਾ ਰਹੇ ਜਾਂ ਉਹਨਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ, ਕੀ ਕਹੋਗੇ ਇਸ ਬਾਰੇ?
ਇਹਦੇ ਵਿੱਚ ਜਿਵੇਂ ਆਪਾਂ ਦੇਖਦੇ ਹਾਂ ਵੀ ਜਿਹੜਾ ਇਹਨਾਂ ਦਾ ਜੋ ਟਾਈਮ ਸੀਗਾ ਵੀ 3 ਵਜੇ ਦਾ, 3 ਵਜੇ ਤੋਂ ਬਾਅਦ ਇਹਨਾਂ ਨੇ ਜੋ ਜਿਹੜੇ ਕਾਗਜ਼ ਸੀਗੇ ਉਹ ਬੰਦ ਕਰਤੇ ਲੈਣੇ। ਪਰ ਸਾਡੇ ਉਮੀਦਵਾਰ 2-4 ਮਿੰਟ ਪਹਿਲਾਂ ਦੇ ਵਿੱਚ ਉਹ ਖੜੇ ਸੀ ਇੱਥੇ, ਗੇਟ ਇਹਨਾਂ ਦਾ ਬੰਦ ਸੀ।
ਹਾਂਜੀ।
ਅੰਦਰੋਂ ਕੋਈ ਮੁਲਾਜ਼ਮ ਨਹੀਂ ਆਇਆ ਹੈਗਾ। ਉਹ ਖੜੇ ਖੜੇ ਨੂੰ ਟਾਈਮ ਲੱਗ ਗਿਆ, ਉਹ ਕਹਿੰਦੇ ਵੀ ਟਾਈਮ ਪੂਰਾ ਹੋ ਗਿਆ, ਅਸੀਂ ਨਹੀਂ ਅੰਦਰ ਜਾਂਦੇ। ਸਾਡੇ ਇੱਕ ਦੋ ਉਮੀਦਵਾਰ ਨਾਲ ਇਹ ਹੋਇਆ। ਪਰ ਜੇ ਆਪਾਂ ਦੇਖੀਏ ਜਿਹੜੇ ਹੁਣ ਇਹਨਾਂ ਦੇ ਕਈ ਇਹਨਾਂ ਦੇ ਆਪਦੇ ਬੰਦੇ ਜਿਹੜੇ ਹੈਗੇ ਨੇ, ਉਹ ਹੁਣ ਵੀ ਉਹ ਪੇਪਰ ਲਿਜਾ ਕੇ ਉਹ ਅੰਦਰ ਸਬਮਿਟ ਕਰਾ ਰਹੇ ਨੇ।
3 ਵਜੇ ਤੋਂ ਬਾਅਦ ਵੀ?
3 ਵਜੇ ਤੋਂ ਬਾਅਦ, ਕਿਉਂਕਿ ਮੈਂ ਦੇਖਿਆ ਇੱਥੋਂ ਤਿੰਨ ਬੰਦੇ ਗਏ ਨੇ, ਉਹ ਤਿੰਨ ਬੰਦੇ ਕਹਿੰਦੇ ਗਏ ਨੇ, ਉਹ ਉਸ ਕਾਗਜ਼ ਪੱਤਰ ਨਾਲ ਲੈ ਕੇ ਗਏ।
ਮਤਲਬ ਲੱਗਦਾ ਕਿ ਪੱਖਪਾਤ ਕਰ ਰਿਹਾ ਪ੍ਰਸ਼ਾਸਨ?
ਇਹ ਜ਼ਰੂਰ ਆਪਾਂ ਇਹੀ ਮੰਨ ਸਕਦੇ ਹਾਂ ਵੀ ਇਹ ਪੱਖਪਾਤ ਹੋ ਰਿਹਾ, ਜੋ ਸਮੇਂ ਦੀ ਸਰਕਾਰ ਆ ਉਹ ਇਹ ਧੱਕਾ ਕਰ ਰਹੀ ਹੈ।
ਤੁਸੀਂ SHO ਨੂੰ ਕੋਈ ਕੀਤੀ ਆ ਵੀ ਇਸ ਤਰ੍ਹਾਂ ਦਾ ਪੱਖਪਾਤ ਨਾ ਕੀਤਾ ਜਾਵੇ?
ਐਸਐਚਓ ਸਾਹਿਬ ਨਾਲ ਕਿਹਾ ਮੈਂ ਵੀ ਤੁਸੀਂ, ਉਹ ਕਹਿੰਦੇ ਵੀਡੀਓ ਬਣਦੀ ਆ, ਤੁਹਾਨੂੰ ਵੀਡੀਓ ਦਿਖਾ ਦਿੰਦੇ ਆ। ਉਹ ਵੀਡੀਓ ਮੈਂ ਕਿਹਾ ਕੌਣ ਦੇਖੂਗਾ ਹੁਣ, ਵੀਡੀਓ ਸਾਨੂੰ ਕੌਣ ਦਿਖਾਊਗਾ? ਉਹ ਜਿਹੜਾ ਕਹਿੰਦੇ ਅੰਦਰ ਬੰਦੇ ਖੜੇ ਨੇ ਉਹਨਾਂ ਦੇ ਨਾਲ ਦੇ। ਸਾਨੂੰ ਇਹ ਜਾਂ ਤਾਂ ਉਹ ਕਲੀਅਰ ਕਰਨ ਵੀ ਅੰਦਰ ਬੰਦੇ ਆ ਖੜੇ ਨੇ, ਪਰ ਅੰਦਰ ਸਾਨੂੰ ਜਾਣ ਨਹੀਂ ਦਿੰਦੇ ਹੈਗੇ। ਜਦੋਂ ਕਲੀਅਰ ਕਰਨ ਵੀ ਹਾਂ ਸਾਡੇ ਇਹਨਾਂ ਦੇ ਨਾਲ ਦੇ ਬੰਦੇ ਅੰਦਰ ਖੜੇ ਨੇ, ਵੀ ਉਹਨਾਂ ਦੇ ਪੇਪਰ ਜਾਓ, ਪੇਪਰ ਜੇ ਘੱਟ ਨੇ ਉਹਨਾਂ ਦੇ ਘੱਟ ਸਬਮਿਟ ਕਰਨ, ਉਹਨਾਂ ਦੇ ਕੱਲ੍ਹ ਨੂੰ ਰਿਜੈਕਟ ਹੋ ਜਾਣਾ, ਹੋ ਜਾਣਾ ਸਾਹਿਬ, ਆਪਾਂ ਨੂੰ ਉਹਦੇ ਚ ਕੀ। ਪਰ ਇਹ ਉਹਨਾਂ ਦੀ ਮਿਲੀ ਭੁਗਤ ਆ, ਉਹ ਜਾਣ ਬੁੱਝ ਕੇ ਇਹ ਕਰਦੇ ਨੇ ਵੀ ਜਿਹੜਾ ਉਹਨਾਂ ਦਾ ਕੋਈ ਖਾਸ ਆ, ਇਹਨਾਂ ਦੀ ਜਿਵੇਂ ਕਹਿੰਦੇ ਆ ਗਵਰਨਮੈਂਟ ਦਾ ਕੋਈ ਖਾਸ ਆ, ਉਹਦੇ ਪੇਪਰ ਅੰਦਰ ਜਾਂਦੇ ਨੇ, ਬਾਕੀ ਅਸੀਂ ਇੱਥੇ ਬਾਹਰ ਖੜੇ ਹਾਂ।
ਕੀ ਤੁਸੀਂ ਚੋਣ ਕਮਿਸ਼ਨ ਕੋਲੇ ਇਸ ਦੀ ਕੋਈ ਸ਼ਿਕਾਇਤ, ਲਿਖਤੀ ਸ਼ਿਕਾਇਤ ਕਰੋਗੇ?
ਅਸੀਂ ਕਰਾਂਗੇ ਜੀ, ਕਰਾਂਗੇ ਜੀ।
ਜੋ ਧੱਕੇਸ਼ਾਹੀ ਹੋ ਰਹੀ ਹੈ, ਪੱਖਪਾਤ ਕੀਤਾ ਗਿਆ।
ਹਾਂਜੀ, ਜ਼ਰੂਰ ਕਰਾਂਗੇ।
ਤੇ ਕੀ ਲੱਗਦਾ ਵੀ ਅੱਗੇ ਜੋ ਚੋਣਾਂ ਹੋਣਗੀਆਂ ਉਸ ਵਿੱਚ ਵੀ ਇਸ ਤਰ੍ਹਾਂ ਹੀ ਇਹ ਧੱਕਾਸ਼ਾਹੀ ਜਾਰੀ ਰਹੂਗੀ?
ਨਹੀਂ ਜੀ, ਇਹ ਪਤਾ ਕੀ ਆ, ਇਹ ਗਵਰਨਮੈਂਟ ਨਵੀਂ ਨਵੀਂ ਗਵਰਨਮੈਂਟ ਆ। ਇਹਨਾਂ ਨੇ ਲੋਕਾਂ ਨੂੰ ਕਿਹਾ ਆ ਅਸੀਂ ਬਦਲਾਅ ਲਿਆਵਾਂਗੇ। ਬਦਲਾਅ ਦੇ ਨਾਂ ਤੇ ਇਹਨਾਂ ਨੇ ਲੋਕਾਂ ਤੋਂ ਵੋਟਾਂ ਮੰਗੀਆਂ, ਲੋਕਾਂ ਨੂੰ ਸਾਜ਼-ਬਾਜ਼ ਬਹੁਤ ਦਿਖਾਇਆ, ਅਸੀਂ ਜੇ ਕਰਾਂਗੇ ਉਹ ਕਰਾਂਗੇ, ਪਰ ਕਰਿਆ ਕੁਛ ਨਹੀਂ ਇਹਨਾਂ ਨੇ। ਪਿੰਡਾਂ ਦੇ ਵਿੱਚ ਜੋ ਡਿਵੈਲਪਮੈਂਟ ਦੇ ਕੰਮ ਸਾਰੇ ਰੁਕੇ ਹੋਏ ਨੇ, ਕਿਤੇ ਕੋਈ ਡਿਵੈਲਪਮੈਂਟ ਦਾ ਇੱਕ ਵੀ ਕਿਤੇ ਇੱਟ ਨਹੀਂ ਲੱਗੀ।
ਠੀਕ ਹੈ ਜੀ, ਧੰਨਵਾਦ। ਸੋ ਸਨ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲੀਡਰ ਸਾਹਿਬਾਨ, ਜਿਨ੍ਹਾਂ ਨੇ ਦੋਸ਼ ਲਗਾਏ ਨੇ ਕਿ ਜੋ ਉਹਨਾਂ ਦੇ ਉਮੀਦਵਾਰ ਨੇ ਜੋ ਇੱਥੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਫਾਰਮ ਭਰਨ ਆਏ ਨੇ, ਉਹਨਾਂ ਨਾਲ ਪੱਖਪਾਤ ਕੀਤਾ ਜਾ ਰਿਹਾ। 3 ਵਜੇ ਦਾ ਸਮਾਂ ਸੀ ਐਂਟਰੀ ਦਾ, ਉਸ ਤੋਂ ਬਾਅਦ ਜੋ ਉਮੀਦਵਾਰ ਅੰਦਰ ਐਂਟਰ ਨਹੀਂ ਹੋ ਸਕਦੇ ਸੀ। ਇਹਨਾਂ ਨੇ ਦੋਸ਼ ਲਗਾਏ ਨੇ ਕਿ ਜੋ ਹੋਰ ਸੱਤਾਧਾਰੀ ਪਾਰਟੀ ਦੇ ਮੈਂਬਰ ਨੇ, ਉਹ ਅੰਦਰ ਉਮੀਦਵਾਰ 3 ਵਜੇ ਤੋਂ ਬਾਅਦ ਵੀ ਜਾ ਰਹੇ ਨੇ। ਦੂਸਰੀਆਂ ਪਾਰਟੀਆਂ ਦੇ ਉਮੀਦਵਾਰ, ਜਿਸ ਤਰ੍ਹਾਂ ਕਿ ਬਹੁਜਨ ਸਮਾਜ ਪਾਰਟੀ ਹੋ ਗਈ, ਸ਼੍ਰੋਮਣੀ ਅਕਾਲੀ ਦਲ ਬਾਦਲ ਹੋ ਗਿਆ, ਇਹਨਾਂ ਦੇ ਉਮੀਦਵਾਰ ਇਹਨਾਂ ਨੂੰ ਨਹੀਂ ਅੰਦਰ ਜਾਣ ਦਿੱਤਾ ਗਿਆ। ਮੈਂ ਗੁਰਦੀਪ ਸਿੰਘ ਸ਼ਾਹਪੁਰ, ਕੈਮਰਾਮੈਨ ਸੁਖਦੇਵ ਸਿੰਘ ਬਿਲਾਸਪੁਰ ਦੇ ਨਾਲ।